ਲਾਈਕ ਕਰੋ ਔਰ ਸਬਸਕ੍ਰਾਈਬ ਕਰੋ, ਇੰਟਰਨੈਟ ਤੇ ਟਿਕ ਕਰੋ।
ਇਹ ਮਾਤਰਾ ਤੋਂ ਬਾਅਦ ਆਪਾਂ ਜਿਹੜੇ ਟਿੱਪੀ ਦੀ ਆਵਾਜ਼, ਇਹ ਨੰਨਾ ਅੱਧਾ ਨੱਕ 'ਚ ਬੋਲੀ ਜਾਣ ਵਾਲੀ ਆਵਾਜ਼ ਆ, ਅ ਅ ਇਹਨੂੰ ਨੱਕ 'ਚ ਬੋਲਿਆ ਜਾਂਦਾ ਤੇ ਕੰਨਾ ਬਿੰਦੀ
ਅ ਅ ਅ ਅ ਅ
ਆ ਆ ਅ ਆ, ਇਹ ਨੱਕ 'ਚ ਬੋਲੀਆਂ ਜਾਣ ਵਾਲੀਆਂ ਜਿਹੜੀਆਂ ਆਵਾਜ਼ਾਂ ਨੇ।
ਅ
ਇਸੇ ਤਰ੍ਹਾਂ ਜਿਹੜੀਆਂ ਇਹ ਆਵਾਜ਼ਾਂ ਇਹ ਆਵਾਜ਼ਾਂ ਜਿਹੜੀਆਂ ਨੇ ਜਦੋਂ ਕਿਸੇ ਅੱਖਰ ਦੇ ਨਾਲ ਲੱਗ ਜਾਂਦੀਆਂ ਤਾਂ ਇਹ ਆਪਦੀ ਆਵਾਜ਼ ਉਸ ਅੱਖਰ ਦੇ ਨਾਲ ਉਹਦਾ ਅਸਰ ਲੈ ਲੈਂਦੀ ਹੈ। ਜੇ ਕੱਕੇ ਦੇ ਨਾਲ ਲੱਗੀ ਤਾਂ ਕੱਕਾ ਮੁਕਤਾ ਕ, ਕੱਕੇ ਦੇ ਨਾਲ ਕੰਨਾ ਲਾਵਾਂਗੇ ਤਾਂ ਕੱਕੇ ਦੇ ਨਾਲ ਆ ਦੀ ਆਵਾਜ਼ ਆ ਜਿਹੜੀ ਉਹ ਜੁੜ ਜਾਵੇਗੀ, ਕਾ।
ਕ। ਕਾ।
ਕੱਕੇ ਦੇ ਨਾਲ ਈ ਦੀ ਆਵਾਜ਼ ਜੁੜ ਜਾਏਗੀ, ਈ, ਕੀ, ਕੀ। ਜੇ ਕੱਕੇ ਦੇ ਬਿਹਾਰੀ ਲਾਵਾਂਗੇ ਤਾਂ ਇਹਦੀ ਆਵਾਜ਼ ਆਊਗੀ ਕੀ, ਕੀ।
ਈ। ਕੀ।
ਕੱਕੇ ਦੇ ਔਂਕੜ ਜਿਹੜੀ ਆਵਾਜ਼ ਆਉਣੀ ਆ ਉਹ ਕੁ,
ਉ।
ਕੁ,
ਉ।
ਕੁ।
ਕੁ।
ਕੱਕੇ ਦੇ ਦਲੈਂਕੜ ਜਿਹੜੀ ਆਵਾਜ਼ ਆਏਗੀ ਉਹ ਕੂ, ਕੂ।
ਊ। ਊ।
ਕੱਕੇ ਲਾਵਾਂ ਦੀ ਆਵਾਜ਼ ਆ ਜਿਹੜੀ ਏ ਨਾਲ ਮਿਲ ਕੇ ਇਹਦੀ ਆਵਾਜ਼ ਨੇ ਬਣ ਜਾਣਾ ਕੇ। ਇਹ ਆਵਾਜ਼ ਇਹਦੇ ਨਾਲ ਜੁੜ ਜਾਂਦੀ ਆ ਕੇ।
ਕੇ।
ਹੁਣ ਕੱਕੇ ਦੇ ਦਲਾਵਾਂ ਦੀ ਆਵਾਜ਼ ਦੇ ਨਾਲ ਜੁੜ ਜਾਏਗੀ, ਆਹ ਆਵਾਜ਼ ਜੁੜ ਜਾਏਗੀ, ਇਹਦਾ ਬਣ ਜਾਏਗਾ ਕੈ, ਕੈ।
ਕੈ। ਕੈ।
ਕੱਕੇ ਦੇ ਹੋੜੇ ਦੀ ਆਵਾਜ਼ ਆ ਜਿਹੜੀ ਉਹਦੇ ਨਾਲ ਜੁੜ ਜਾਏਗੀ ਕੌ, ਕੌ।
ਕਾ। ਕਾ।
ਤਾਂ ਜੋ ਕੱਕੇ ਦੇ ਕਨੌੜੇ ਦੀ ਆਵਾਜ਼ ਆ ਉਹਦੇ ਨਾਲ ਜਿਹੜੀ ਉੱਪਰਲੀ ਆਵਾਜ਼ ਆ ਆਪਣੇ ਕੋਲ ਔ ਦੀ ਆਵਾਜ਼ ਆ ਕੌ,
ਕਾ।
ਕੌ।
ਕਾ।
ਇਹ ਆਵਾਜ਼ ਆ ਜਿਹੜੀ ਜੁੜ ਜਾਣੀ ਹੈਗੀ ਆ। ਤਾਂ ਜੇ ਟਿੱਪੀ ਦੀ ਆਵਾਜ਼ ਆਪਾਂ ਜੋੜਾਂਗੇ ਤਾਂ ਕ, ਆ, ਅ, ਕ, ਇਹ ਆਵਾਜ਼ ਇਹਦੇ ਨਾਲ ਜੁੜੇਗੀ ਤਾਂ ਕਾਂ,
ਕਾਂ।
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 ਇਹ ਇਸ ਤਰ੍ਹਾਂ ਹੀ ਹੋਰ ਅੱਖਰਾਂ ਦੇ ਨਾਲ ਜਿਹੜੀਆਂ ਨੇ ਇਹਦੀ ਮੁਹਾਰਨੀ ਦੀ ਆਵਾਜ਼ ਆ ਜਿਹੜੀ ਉਹ ਜੁੜ ਜਾਂਦੀ ਆ। ਤਾਂ ਪਰ ਜਿਹੜਾ ਉਹਦਾ ਬੇਸ ਹੈਗਾ ਉਹ ਅ, ਆ, ਇ, ਈ, ਉ, ਊ, ਏ, ਐ, ਓ, ਔ, ਅ, ਆ, ਇਹ ਸਵਰ ਅੱਖਰ ਆ। ਸਵਰ ਅੱਖਰਾਂ ਦੀ ਆਵਾਜ਼ ਵਿਅੰਜਨ ਅੱਖਰਾਂ ਦੇ ਨਾਲ ਜੁੜਦੀ ਆ, ਤਾਂ ਇਹ ਸਵਰ ਅੱਖਰਾਂ ਦੀ ਆਵਾਜ਼ ਆਪਣੇ ਨਾਲ ਅਟੈਚ ਕਰ ਲੈਂਦੇ ਨੇ, ਜੋੜ ਲੈਂਦੇ ਨੇ। ਸੋ ਇਹ ਆਵਾਜ਼ ਨੂੰ ਸਿੱਖਣ ਲਈ ਸਾਨੂੰ ਇਹਦੀ ਬਹੁਤ ਜ਼ਿਆਦਾ ਦੁਹਰਾਈ ਕਰਨੀ ਪਊਗੀ। ਸੋ ਇੱਕ ਅੱਖਰ ਹੋਰ ਜਲਦੀ ਜਲਦੀ ਆਪਾਂ ਇੱਕ ਅੱਖਰ ਹੋਰ ਦੀ ਆਵਾਜ਼ ਕਰਨੀ ਸਿੱਖਦੇ ਹਾਂ। ਇਹ ਅੱਖਰ ਆਪਾਂ ਲੈ ਸਕਦੇ ਹਾਂ ਕ, ਰ, ਰ,
ਰ, ਰ,
ਰਾ,
ਰਾ,
ਰਿ,
ਰੀ,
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 ਰੂ,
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 ਰੇ,
ਰੇ,
ਰੈ,
ਰੈ, ਰੋ,
ਰੋ, ਰੋ,
ਰੋ,
ਰ,
ਰ,
ਰਾਂ।
ਰਾਂ।
ਇਹ ਇਹਦੀਆਂ ਆਵਾਜ਼ਾਂ ਨੇ। ਹੁਣ ਇਸ ਤੋਂ ਪੰਜਾਬੀ ਕਿਵੇਂ ਬਣਨੀ ਆ, ਇਹਨਾਂ ਮਾਤਰਾਵਾਂ ਦੀ ਸਹਾਇਤਾ ਦੇ ਨਾਲ ਅਸੀਂ ਪੰਜਾਬੀ ਕਿਵੇਂ ਸਿੱਖ ਸਕਦੇ ਹਾਂ, ਉਹ ਇੱਕ ਵਿਗਿਆਨਕ ਤੇ ਥੋੜ੍ਹਾ ਜਿਹਾ ਸਮਝਣ ਵਾਲਾ ਕਨਸੈਪਟ ਆ। ਸੋ ਉਹਦੇ ਲਈ ਅਸੀਂ ਪੰਜਾਬੀ।
ਮੈਂ ਦੇ ਆਵਾਂਗੀ। ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ।